ਸ਼ੁਕਰ ਆ ਵਾਹਿਗੁਰੂ ਦਾ ਦੋਸਤੋ, ਅੱਜ ਹਰੀਕੇ ਹੈੱਡ ਤੇ ਪਹੁੰਚੇ ਆ। ਤੁਹਾਨੂੰ ਪਤਾ ਵੀ ਪਿਛਲੇ ਦਿਨਾਂ 'ਚ ਪਾਣੀ ਦੀ ਮਾਰ ਜਿਹੜੀ ਆਪਣੇ ਪੰਜਾਬ ਵਿੱਚ ਆਈ ਆ। ਜਿਹੜਾ ਹਰੀਕੇ ਹੈੱਡ ਆ, ਜਿਹੜਾ ਆਪਾਂ ਸਾਹਮਣੇ ਦੇਖਦੇ ਆ, ਸਤਲੁਜ ਤੇ ਜਿਹੜਾ ਬਿਆਸ ਦਰਿਆ ਇੱਥੇ ਆ ਕੇ ਇਕੱਠੇ ਮਿਲਦੇ ਆ। ਤੇ ਇੱਧਰਲੇ ਪਾਸੇ ਜਿਹੜਾ ਇਲਾਕਾ ਆ ਗਿਆ ਦੋਸਤੋ, ਕੁਛ ਤਾਂ ਤਰਨ ਤਾਰਨ ਦਾ ਇਲਾਕਾ ਆ ਗਿਆ ਕਿ ਕੁਛ ਫਿਰੋਜ਼ਪੁਰ ਦਾ। ਪਾਣੀ ਕਾਫੀ ਆ ਤੇ ਪਰ ਸ਼ੁਕਰ ਇਸੇ ਗੱਲ ਦਾ, ਵਾਹਿਗੁਰੂ ਦਾ ਸ਼ੁਕਰ ਇਹ ਆ ਕਿਉਂਕਿ ਪਾਣੀ ਦਾ ਜਿਹੜਾ ਵਹਾਅ ਅੱਗੇ ਨਾਲੋਂ ਘਟਿਆ ਗਾ। ਇੱਥੋਂ ਸਾਫ਼ ਹੀ ਪਤਾ ਲੱਗਦਾ ਢਾਈ ਫੁੱਟ ਜਿਹੜਾ ਪਾਣੀ ਆ ਤਕਰੀਬਨ ਉਹ ਅੱਗੇ ਨਾਲੋਂ ਘਟ ਚੁੱਕਿਆ। ਇੱਧਰਲੇ ਪਾਸੇ ਤੁਹਾਨੂੰ ਸਾਹਮਣੇ ਜਿਵੇਂ ਆਪਾਂ ਦਿਖਾਉਣੇ ਆ, ਸਾਹਮਣੇ ਤੁਸੀਂ ਦੇਖੋਗੇ, ਸਾਹਮਣੇ ਰੇਤਾ ਤੁਹਾਨੂੰ ਦਿਖਦਾ ਹੋਣਾਗਾ। ਪਹਿਲਾਂ ਦੋਸਤੋ ਇਹ ਪਾਣੀ ਦਾ ਵਹਾਅ ਜਿਹੜਾ ਰੇਤਾ ਉੱਪਰ ਸੀਗਾ ਤੇ ਢਾਈ ਫੁੱਟ ਘਟਿਆ ਤੇ ਇੱਧਰਲੇ ਪਾਸੋਂ ਗੇਟ ਖੋਲ੍ਹੇ ਹੋਏ ਆ। ਪਾਣੀ ਦਾ ਵਹਾਅ ਤੁਸੀਂ ਦੇਖ ਲਓ, ਹਜੇ ਵੀ ਕਾਫੀ ਤੇਜ਼ ਆ। ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਉਧਰੋਂ ਆ ਕੇ ਜਿਹੜਾ ਇਕੱਠਾ ਵਹਾਅ ਪੈਂਦਾ, ਤਾਂ ਕਰਕੇ ਇੱਧਰਲੇ ਗੇਟ ਬਾਈ ਦੱਸਦੇ ਸੀਗੇ ਵੀ ਥੋੜੇ ਖੋਲ੍ਹੇ ਹੋਏ ਆ, ਪਰਲੇ ਪਾਸੋਂ ਥੋੜਾ ਜਿਹਾ ਜ਼ਿਆਦਾ ਖੋਲ੍ਹੇ ਹੋਏ ਆ, ਇਧਰੋਂ ਗੇਟ ਜਿਹੜੇ ਘੱਟ ਖੋਲ੍ਹੇ ਹੋਏ ਆ। ਪਾਣੀ ਦਾ ਸਿੱਧੀ ਟੱਕਰ ਪਰਲੇ ਪਾਸੇ ਪੈਂਦੀ ਆ, ਹਰੀਕੇ ਵਾਲੇ ਪਾਸੇ ਥੋੜੀ ਘੱਟ ਪੈਂਦੀ ਤੇ ਪਰਲੇ ਪਾਸੇ ਜਿਹੜੀ ਨਹਿਰ ਨਿਕਲਦੀ ਰਾਜਸਥਾਨ ਨੂੰ। ਫਿਰ ਵੀ ਵਾਹਿਗੁਰੂ ਦਾ ਸ਼ੁਕਰ ਮਨਾਵਾਂਗੇ ਵੀ ਜਿਹੜਾ ਪਾਣੀ ਦੋਸਤੋ ਅੱਗੇ ਨਾਲੋਂ ਘਟ ਗਿਆ ਤੇ ਹੁਣ ਧੁੱਪ ਵੀ ਵਧੀਆ ਨਿਕਲੀ, ਮੀਂਹ ਵੀ ਕੁਝ ਦਿਨਾਂ ਵਾਸਤੇ, ਜਿਵੇਂ ਹੁਣ ਮੌਸਮ ਵੱਲੋਂ ਕੋਈ ਵੀ ਹਜੇ ਮੀਂਹ ਦੀ ਖਬਰ ਨਹੀਂ ਹੈਗੀ, ਤੇ ਇੰਨਾ ਸ਼ੁਕਰ ਮਨਾਵਾਂਗੇ, ਇਹੀ ਅਰਦਾਸ ਕਰਾਂਗੇ ਤੇ ਸਾਰੇ ਭੈਣਾਂ ਭਰਾਵਾਂ ਨੂੰ ਅਰਦਾਸ ਕਰਨ ਨੂੰ ਕਵਾਂਗੇ ਵੀ ਪੰਜਾਬ ਲਈ ਅਰਦਾਸ ਕਰੋ ਤੇ ਸ਼ੁਕਰ ਮਨਾਓ ਰੱਬ ਦਾ ਵੀ ਜਿਹਨੇ ਆਪਾਂ ਨੂੰ ਬਚਾ ਲਿਆ, ਤੇ ਸ਼ੁਕਰ ਧੰਨਵਾਦ ਉਹਨਾਂ ਦਾ ਵੀ ਬਣਦਾ ਗਾ ਜਿਹੜੇ ਕਲਾਕਾਰ ਵੀਰ ਜਿਹੜੇ ਨਾਲ ਖੜੇ ਆ। ਇਹੀ ਕਵਾਂਗੇ ਵੀ ਵੱਧ ਤੋਂ ਵੱਧ ਵੀ ਕਿਸੇ ਦਾ ਭਲਾ ਹੋ ਸਕਦਾ, ਜੀਹਤੋਂ ਵੀ ਜਿੰਨਾ ਜੋਗੇ ਹੈਗੇ ਆ ਓਨਾ ਕੁ ਭਲਾ ਕਰੋ, ਜਾਂ ਕਿਸੇ ਦੀ ਮਦਦ ਹੋ ਸਕਦੀ ਆ ਰਾਸ਼ਨ ਵਿੱਚ ਮਦਦ ਕਰੋ, ਤੇ ਜਾਂ ਕਿਸੇ ਦੀ ਦੋਸਤੋ ਜਿੰਨੀ ਵੀ ਸੇਵਾ ਹੋ ਸਕਦੀ ਹੈ ਉਨੀ ਸੇਵਾ ਜ਼ਰੂਰ ਕਰੋ। ਕਿਸੇ ਨੂੰ ਟਰੋਲ ਕਰਨ ਦੀ ਬਜਾਏ ਜਿਹੜਾ ਜਿਹੜੇ ਤਰੀਕੇ ਨਾਲ ਸੇਵਾ ਕਰਦਾ। ਤੇ ਇੱਕ ਗੱਲ ਨੋਟ ਕਰ ਲਿਓ, ਜਿਹੜੀ ਆਪਾਂ ਨੂੰ ਸੇਵਾ ਦੀ ਲੋੜ ਆ ਪਾਣੀ ਦੇ ਸੁੱਕਣ ਦੇ ਬਾਅਦ ਵੀ ਪੈਣੀ ਆ, ਉਸ ਤੋਂ ਬਾਅਦ ਪਤਾ ਲੱਗੂਗਾ ਕਿਸਾਨਾਂ ਦੇ ਖੇਤਾਂ ਵਿੱਚ ਜਿਹੜੀ ਰੇਤ ਆ ਉਹਨੂੰ ਸਾਫ਼ ਕਰਨ ਦੀ ਤੇ ਅਗਲੀ ਫਸਲ ਦੀ ਤਿਆਰੀ ਵੀ ਕਰਨੀ ਆ, ਤੇ ਉਦੂੰ ਬਾਅਦ ਚ ਹੋ ਸਕਦਾ ਵੀ ਕੋਈ ਬਿਮਾਰੀਆਂ ਵੀ ਫੈਲਣ, ਉਹਦੇ ਲਈ ਆਪਾਂ ਨੂੰ ਮੈਡੀਕਲ ਦੀ ਸਹੂਲਤ ਵੀ ਚਾਹੀਦੀ ਆ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਸੁੱਕਣ ਤੋਂ ਬਾਅਦ ਦਾ ਕਿਹੋ ਜਿਹਾ ਮਾਹੌਲ ਦਿਸਦਾ ਗਾ। ਪਾਣੀ ਸੁੱਕਣ ਤੋਂ ਬਾਅਦ ਦਾ ਦੋਸਤੋ ਤੁਸੀਂ ਸਾਹਮਣੇ ਦੇਖ ਲਓ, ਪਾਣੀ ਸੁੱਕਣ ਤੋਂ ਬਾਅਦ ਇਦਾਂ ਦਾ ਮਾਹੌਲ ਹੋ ਜਾਣਾ ਗਾ। ਕੀ ਪਤਾ ਵੀ ਇਸ ਰੇਤੇ ਵਿੱਚ ਕੋਈ ਜਾਨਵਰ ਵਗੈਰਾ ਵੀ ਆ ਸਕਦੇ ਆ, ਕੋਈ ਪਤਾ ਨਹੀਂ ਗਾ। ਤੇ ਬਾਕੀ ਅਰਦਾਸ ਕਰੋ, ਵਾਹਿਗੁਰੂ ਦਾ ਸ਼ੁਕਰ ਕਰੋ ਵੀ ਪੰਜਾਬ ਤੇ ਜਿਹੜਾ ਵੀ ਸੰਕਟ ਦੀ ਘੜੀ ਆਈ ਆ, ਥੋੜੇ ਸਮੇਂ ਦੇ ਵਿੱਚ ਹੀ ਪੰਜਾਬੀਆਂ ਦੇ ਹੌਸਲੇ ਨਾਲ ਤੇ ਵਾਹਿਗੁਰੂ ਦੀ ਮਿਹਰ ਸਦਕਾ ਜਲਦੀ ਹੀ ਇਸ ਔਖੀ ਘੜੀ ਦੇ ਵਿੱਚੋਂ ਵਾਹਿਗੁਰੂ ਆਪਾਂ ਨੂੰ ਕੱਢਣਗੇ। ਧੰਨਵਾਦ ਦੋਸਤੋ।